ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ 'ਚ, ਮੈਂ ਹੁਣ ਵੀ ਤੁਹਾਨੂੰ ਕਹਿ ਰਿਹਾ ਵੀ Ashu ਤਾਂ ਸਮਰਪਿਤ ਆ। ਜਿਹੜੇ ਲੀਡਰ ਛੱਡ ਕੇ ਜਾਂਦੇ ਆ ਸਿਰਫ ਇੱਕ ਟਿਕਟ ਕਰਕੇ, ਕੋਈ ਵੈਲਿਡ ਰੀਜ਼ਨ ਹੋਵੇ, ਕੋਈ ਵਾਜਬ ਕਾਰਨ ਹੋਵੇ, ਮੈਂ ਵੀ ਉਸ ਗੱਲ ਦਾ ਹਾਮੀ ਰਹੂੰਗਾ, ਹਾਂ ਬਈ ਇਹਨਾਂ ਦਾ ਤਿਰਸਕਾਰ ਕੀਤਾ ਗਿਆ ਸੀ, ਇਸ ਕਰਕੇ ਗਏ। ਜਿਵੇਂ ਬਹੁਤੇ ਬੰਦਿਆਂ ਨੇ ਬਹੁਤ ਚੀਜ਼ਾਂ ਕਹੀਆਂ ਸੀ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਵੀ ਅਗਰ ਜਾਖੜ ਸਾਹਿਬ ਨੇ ਛੱਡੀ ਸੀਗੀ ਤੇ ਜਾਖੜ ਸਾਹਿਬ ਨੇ ਕਿਸੇ ਵਾਜਬ ਕਾਰਨ ਕਰਕੇ ਛੱਡੀ। ਹੁਣ ਆਹ ਟਿਕਟਾਂ ਦੇ ਕਰਕੇ ਮੈਨੂੰ ਨਹੀਂ ਮਿਲੀ ਤੇ ਦੂਸਰੇ ਨੂੰ ਮਿਲ ਗਈ, ਛੱਡ ਕੇ ਜਾਂਦੇ ਆ, ਉਹ ਚੰਗੀ ਗੱਲ ਨਹੀਂ। ਸਾਡੇ ਕੋਲ ਮੌਕੇ ਬੜੇ ਹੁੰਦੇ, ਅਸੀਂ ਪਾਰਟੀ ਚਾਹੁੰਦੇ ਆ ਲੋਕਾਂ ਦੀ ਸੇਵਾ ਲਈ। ਇੱਕ ਪਾਰਟੀ ਦੀ ਆਈਡੀਓਲੋਜੀ ਨੂੰ ਲੋਕਾਂ ਤਾਈਂ ਕਿਸ ਤਰੀਕੇ ਲੈ ਕੇ ਜਾਣਾ, ਆਪੋਜੀਸ਼ਨ ਕੀ ਗਲਤੀਆਂ ਕਰਦੀ ਹੈ ਉਹਨੂੰ ਕਿਸ ਤਰੀਕੇ ਹਾਈਲਾਈਟ ਕਰਨਾ, ਉਹਦੇ ਬੜੇ ਤਰੀਕੇ ਨੇ ਸਾਹਿਬ। ਉਹਦੇ ਲਈ ਟਿਕਟ ਹੀ ਇੱਕ ਚੀਜ਼ ਨਹੀਂ ਹੈ। ਟਿਕਟ ਤੋਂ ਬਾਅਦ ਵੀ ਲੋਕਾਂ ਨੇ ਤੁਹਾਨੂੰ ਜਿਤਾਣਾ ਜਾਂ ਨਹੀਂ ਜਿਤਾਣਾ, ਉਹ ਚੀਜ਼ਾਂ ਰਹਿ ਜਾਂਦੀਆਂ। ਪਰ ਜਦੋਂ ਤੁਸੀਂ ਆਪਣੇ ਕਿਸੇ ਕਾਜ਼ ਲਈ ਕਿਸ ਪਲੇਟਫਾਰਮ ਤੇ ਖੜਦੇ ਹੋ ਨਾ, ਪਹਿਲਾਂ ਤਾਂ ਉਸ ਕਾਜ਼ ਨੂੰ ਮੂਹਰੇ ਰੱਖਣਾ ਚਾਹੀਦਾ। ਹਾਂ, ਅਗਰ ਇੱਥੇ ਮੇਰੀ ਪਾਰਟੀ ਕਿਸੇ ਪਾਰਟੀ ਨਾਲ ਸ਼ਮੂਲੀਅਤ ਕਰਦੀ ਜਿਹੜੀ ਐਥੀਕਲੀ ਪ੍ਰਿੰਸੀਪਲੀ ਠੀਕ ਨਹੀਂ ਸੀਗਾ, ਤਾਂ ਮੈਂ ਸੋਚਦਾ ਵੀ ਮੈਂ ਨਹੀਂ ਤੁਹਾਡੇ ਨਾਲ ਹੈਗਾ ਭਾਈ, ਮੈਂ ਘਰ ਬੈਠੂੰਗਾ। ਔਰ ਟਿਕਟ ਲਈ ਘਰ ਬਹਿਣਾ ਯਾਰ।